ਸਵੇਰ ਕੇ ਵੱਜ ਗਏ ਸਾਢੇ ਕੁ ਛੇ, ਸੱਤ ਕਾ ਟਾਈਮ ਆ ਤੇ ਬੱਦਲ ਦੇਖੋ ਵੀ ਕਿਵੇਂ ਆ ਗਿਆ ਚੜ੍ਹ ਕੇ। ਚਾਰੇ ਪਾਸੇ ਕਿੰਨਾ ਬੱਦਲ ਹੋ ਗਿਆ, ਹਵਾ ਵੀ ਚੱਲ ਰਹੀ ਠੰਡੀ ਠੰਡੀ। ਤੇ ਸਵੇਰ ਦੇ ਸੱਤ ਵਜੇ ਆ ਬਈ ਤੇ ਸਰੀਆ ਸੁਰੀਆ ਆਪਣਾ ਆ ਗਿਆ, ਰੇਤਾ ਵੀ ਆ ਗਿਆ ਤੇ ਇੱਟਾਂ ਵੀ ਆ ਗਈਆਂ ਬਈ। ਤੇ ਪੇਡੇ ਪੂਡੇ ਆਪਾਂ ਨੇ ਇਹ ਚੀਜ਼ ਕੇ ਪੇਡੇ ਪਰਾਂ ਲਾਏ, ਸਾਰੇ ਪੱਟ ਦੀਏ ਕੱਲ੍ਹ, ਤੇ ਕਿਉਂਕਿ ਜਗ੍ਹਾ ਸਟਾਰਟ ਕਰ ਰਹੇ ਆਪਾਂ। ਤੇ ਬਾਕੀ ਬੱਦਲ ਆ ਗਿਆ, ਅੱਜ ਮਿਸਤਰੀ ਨੇ ਆਉਣਾ ਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ ਅੱਜ ਹੋ ਗਈ ਜਿਹੜੀ ਤੀਹ ਮਈ ਤੇ ਕੱਲ੍ਹ ਸੀ ਉਨੱਤੀ ਮਈ। ਤੁਹਾਨੂੰ ਪਤਾ ਵੀਰੋ ਕੱਲ੍ਹ ਦੇ ਦਿਨ ਜਿਹੜਾ ਸਿੱਧੂ ਮੂਸੇਵਾਲਾ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਸੀ, ਕੱਲ੍ਹ ਦਾ ਦਿਨ ਬਹੁਤ ਹੀ ਬੇਕਾਰ ਦਿਨ ਸੀ। ਤੇ ਅੱਜ ਹੋ ਗਈ ਜਿਹੜਾ ਤੀਹ ਮਈ ਤੇ ਸਵੇਰ ਕੇ ਵੀਰੋ ਸੱਤ ਵੱਜ ਗਏ ਤੇ ਸਵੇਰੇ ਸਵੇਰੇ ਅੱਜ ਆ ਗਿਆ ਬੱਦਲ। ਦੇਖੋ ਕਿਵੇਂ ਹਵਾ ਚੱਲ ਰਹੀ ਹੈ ਠੰਡੀ ਠੰਡੀ ਤੇ ਬੱਦਲ ਆ ਗਿਆ ਘੁਲ ਮਿਲ ਕੇ ਪੂਰਾ। ਤੇ ਆਪਾਂ ਨੇ ਅੱਜ ਬਈ ਮਿਸਤਰੀ ਆਣੇ ਤੇ ਕਿਉਂਕਿ ਜਗ੍ਹਾ ਜੁਗ੍ਹਾ ਸਟਾਰਟ ਕਰ ਰਹੇ ਤੇ ਆਪਾਂ, ਤੇ ਸਮਾਨ ਸਾਰਾ ਆ ਗਿਆ ਸੀ ਤੇ ਅੱਜ ਮਿਸਤਰੀਆਂ ਨੇ ਡੇਢ ਦਲਈਆ ਕਰਨਾ ਸੀ, ਪਰ ਦੇਖੋ ਵੀ ਮੈਨੂੰ ਲੱਗਦਾ ਜਿਸ ਹਿਸਾਬ ਨਾਲ ਅੱਜ ਬੱਦਲ ਆ ਗਿਆ, ਮਿਸਤਰੀ ਅੱਜ ਵੀ ਮਿਸ ਕਰਨਗੇ। ਤੇ ਬਾਕੀ ਸਾਫ ਸਫਾਈ ਥੋੜ੍ਹਾ ਜਿਹਾ ਆਪਾਂ ਨੇ ਕਰਤਾ ਸੀ ਪਰੇ ਤੇ ਪੇਡੇ ਲਾਏ ਤੇ ਤੇ ਹਵਾ ਦੇਖੋ ਵੀ ਠੰਡੀ ਠੰਡੀ ਹਵਾ ਚੱਲ ਰਹੀ ਹੈ ਤੇ ਬੱਦਲ ਕਣੀ ਮਿਣ ਵੀ ਹੋ ਗਈ ਥੋੜ੍ਹੀ ਥੋੜ੍ਹੀ। ਤੇ ਆਪਣੇ ਪੇਡੇ ਵੀ ਪੇਡੇ ਸਾਰੇ ਪੱਟਦੇ ਸੀ। ਇਹ ਇਹ ਚੀਜ਼ 'ਤੇ ਆਪਾਂ ਨੇ ਪੇਡੇ ਲਾਏ ਹੋਏ ਸੀ ਪਰੇ ਬੜੇ ਬੜੇ, ਤੁਸੀਂ ਦੇਖੇ ਹੋਣੇ ਆਪਣੀ ਪਹਿਲਾਂ ਵੀਡੀਓ ਦੇ ਵਿੱਚ, ਜਿਹੜੇ ਆਪਾਂ ਨੇ ਕੋਠੇ ਦੇ ਅੰਦਰ ਲਾਏ ਸੀ, ਉਹ ਸਾਰੇ ਪੱਟਣੇ ਪਏ ਕਿਉਂਕਿ ਉੱਥੋਂ ਨੂੰ ਵੀਰੋ ਆਪਾਂ ਜਗ੍ਹਾ ਦਾ ਬਾਕੀ ਇੱਕ ਗਿਆ ਆਪਣੀ ਵੀਰੋ। ਤੇ ਕਾਫੀ ਟਾਈਮ ਕਾਫੀ ਟਾਈਮ ਹੋ ਗਿਆ, ਪੰਦਰਾਂ ਦਿਨ ਹੋ ਗਏ ਵੀਰੋ ਮੂੰਹ ਮੂੰਹ ਖੁਰ ਹੋਇਆ ਹੋਇਆ ਇਹਨੂੰ। ਤੇ ਆਪਾਂ ਨੇ ਇੱਥੇ ਹੀ ਬੰਨ੍ਹ ਰੱਖੀ ਹੈ ਕਿਉਂਕਿ ਦੂਜੇ ਡੰਗਰਾਂ ਨਾਲ ਬੰਨ੍ਹ ਨਹੀਂ ਸਕਦੇ ਕਿਉਂਕਿ ਇਹਨੂੰ ਬਿਮਾਰ ਤੇ ਮੂੰਹ ਖੁਰ ਹੋ ਰਿਹਾ ਵੀ। ਬਾਕੀ ਦਵਾਈਆਂ ਦਵਾਈਆਂ ਆਪਾਂ ਇਹਨੂੰ ਦਵਾ ਦਈਏ, ਕੱਖ ਕੁੱਖ ਵੀ ਖਾ ਰਹੀ ਹੈ ਵਧੀਆ ਤੇ ਬਾਕੀ ਹਲੇ ਚੰਗੀ ਤਰ੍ਹਾਂ ਠੀਕ ਨਹੀਂ ਹੋਈ ਤੇ ਇਸ ਕਰਕੇ ਇੱਥੇ ਹੀ ਹਲੇ ਬੰਨ੍ਹਣੀ ਪੈ ਰਹੀ ਹੈ। ਤੇ ਬਾਕੀ ਬੱਦਲ ਆ ਗਿਆ, ਬਾਕੀ ਤੁਹਾਨੂੰ ਦਿਖਾਉਂਦੇ ਹਾਂ ਅੱਜ ਪੇਡੇ ਪੂਡੇ ਆਪਾਂ ਨੇ ਪੱਟ ਦਈਏ ਸਾਰੇ। ਰੇਤਾ ਵੀ ਬਈ ਆ ਗਿਆ, ਇੱਕ ਟਰਾਲੀ ਆਪਾਂ ਰੇਤੇ ਦੀ ਮੰਗਾਈ ਆ, ਇੱਟਾਂ ਤੇ ਇੱਧਰ ਆਪਣਾ ਪੰਜ ਕੁਇੰਟਲ ਲੈ ਸਰੀਆ ਆਇਆ ਤੇ ਬੀਮ ਬੂਮ ਬੰਨ੍ਹਣ ਵਾਸਤੇ। ਦੇਖੋ ਬਈ ਮੌਸਮ ਕਿਵੇਂ ਬੱਦਲ ਚੜ੍ਹ ਕੇ ਆ ਗਿਆ ਤੇ ਕਣੀਆਂ ਵੀ ਆ ਗਈਆਂ। ਕਿ ਬਈ ਇੱਟ ਆਪਾਂ ਨੇ ਚਾਰ ਹਜ਼ਾਰ ਮੰਗਾਈ ਤੀ, ਕੁਛ ਪਰੇ ਸੀ, ਕੁਛ ਇੱਕ ਝੱਠਾ ਜਿਹਾ ਲੱਗ ਰਿਹਾ ਤੇ ਦੋ ਇਹ ਰਹੇ ਤੇ ਇੱਕ ਆ ਰਿਹਾ, ਤੇ ਚਾਰ ਹਜ਼ਾਰ ਇੱਟ ਮੰਗਾਈ ਤੀ ਆਪਾਂ ਨੇ। ਤੇ ਇੱਧਰ ਆਪਾਂ ਨੇ ਵੀਰੋ ਪੇਡੇ ਲਾਏ ਹੋਏ ਸੀ ਸਾਰੇ, ਦੇਖੋ ਪੱਟਣੇ ਪੈ ਗਏ। ਤੇ ਚਾਰ ਪੇਡੇ ਆਪਾਂ ਨੇ ਲਾਏ ਹੋਏ ਸੀ ਵਧੀਆ ਤੇ ਸਾਰੇ ਪੱਟਦੇ ਵੀਰੋ, ਇਹ ਕੰਧ ਘੇਰਨੀ ਆ ਕਿਉਂਕਿ। ਤੇ ਇੱਧਰ ਇਹ ਮਸੰਮੀ ਦਾ ਪੇਡਾ ਹੀ ਪੱਟਣਾ ਪੈਣਾ ਤੇ ਇਹ ਆਪਾਂ ਪੱਟਣ ਲੱਗੇ ਸੀ ਪਰ ਮੀਂਹ ਆ ਗਿਆ, ਦੇਖੋ ਕਣੀਆਂ। ਤੇ ਇੱਕ ਉਹ ਬੇਰੀ ਪੱਟਣੀ ਪੈਣੀ ਹੈ, ਸਾਰੇ ਪੇਡੇ ਪੱਟਣਗੇ ਵੀਰੋ, ਇਹ ਆਪਾਂ ਲਾ ਦੇਣਾ ਖੇਤ 'ਚ। ਤੇ ਬਾਕੀ ਇਹ ਪੱਟਤੇ ਤੇ ਮਿਸਤਰੀਆਂ ਨੇ ਆਉਣਾ ਤਾਂ ਵੀਰੋ ਅੱਜ, ਪਰ ਮੀਂਹ ਆ ਗਿਆ, ਮੈਨੂੰ ਲੱਗਦਾ ਅੱਜ ਆਉਣਾ ਨਹੀਂ ਜੇ ਬੱਦਲ ਸਹੀ ਹੋ ਗਿਆ, ਕਿਉਂਕਿ ਬੱਦਲ ਪੂਰਾ ਆ ਗਿਆ ਬਈ, ਕਿਣ ਮਿਣ ਵੀ ਹੋ ਗਈ ਪੂਰੀ। ਦੇਖੋ ਕਣੀਆਂ ਆ ਗਈਆਂ ਥੱਲੇ ਵੀ। ਤੇ ਇੱਕ ਬਈ ਉਹ ਤੁਲਸੀ ਦਾ ਪੇਡਾ ਤਾਂ ਉੱਥੇ ਪੱਟਿਆ ਤਾ ਤੇ ਇਸ ਮੈਂ ਲਾਇਆ ਬਈ, ਉਹ ਦੇਖੋ ਸਾਰਾ ਸੁੱਕ ਗਿਆ। ਬੱਦਲ ਹੋ ਗਿਆ ਸਾਫ ਬਈ, ਕਣੀਆਂ ਆ ਗਈਆਂ, ਹਵਾ ਫੁੱਲ ਚੱਲ ਗਈ।
ਕਹੋ ਫਿਰ ਰਿਹਾ। ਦੇਖੋ, ਇਹਨਾਂ ਦੀ ਹੋ ਗਈਆਂ ਛੁੱਟੀਆਂ, ਇਹ ਵੀ ਇਹਨਾਂ ਨੇ ਪੂਰਾ ਪਾਣਾ ਇੱਕ ਮਹੀਨਾ ਗਾ। ਨੀਚਾ ਆ ਜਾ, ਨੀਚਾ। ਇਹ ਸ਼ੈਤਾਨੀ ਬੱਚਾ ਦੇਖੋ ਬਈ, ਸ਼ੈਤਾਨੀ ਬੱਚਾ ਇੱਕ ਉਹ ਮੋਟੂ, ਇਹਨੇ ਪੂਰਾ ਗੰਦ ਪਾ ਦਿਆ। ਦੇਖੋ ਬਈ, ਕੋਠੇ ਕੇ ਉੱਪਰ ਪੂਰਾ ਗੰਦ ਪਾਇਆ ਪਿਆ ਇਹਨੇ। ਆਹ ਦੇਖੋ ਕਿੰਨੇ ਫੋਸ ਪਏ ਆ। ਉਰਾ ਮੋਟੂ, ਬਹੁਤ ਸ਼ੈਤਾਨ ਕਰਾ ਵੀ ਬਸ ਇਸ ਤਰ੍ਹਾਂ ਸਾਰਾ ਦਿਨ। ਦੇਖੋ, ਤੈਨੂੰ ਟਿੱਕਰ ਬੈਠਣਾ ਹੁੰਦਾ। ਤੇ ਨੰਨੂ ਮਾਰੀ ਸਫਾਈ ਕਰ ਰਹੀ ਆ, ਸੈਨੂ ਤੇ ਨੰਨੂ। ਤੇ ਬਈ ਪੇਡੇ ਦੇਖੋ ਆਪਣੇ ਸਾਰੇ ਪੱਟ ਕੇ ਉਰੇ ਗਿਰਨੇ ਪਏ ਆਪਾਂ ਨੂੰ ਉੱਪਰ, ਤੇ ਬਹੁਤ ਦੁੱਖ ਹੋਇਆ ਬਈ, ਇੰਨੇ ਸਾਲ ਆਪਾਂ ਨੇ ਪਾਲੇ ਤੇ ਹੁਣ ਪੱਟਣੇ ਪਏ। ਮੋਟੂ ਦੇਖੋ ਮਸਤੀਆਂ ਮਾਰ ਰਿਹਾ ਫੁੱਲ, ਹਵਾ ਚੱਲ ਰਹੀ ਠੰਡੀ ਠੰਡੀ ਤੇ ਕਣੀਆਂ ਵੀ ਆ ਗਈਆਂ ਤੇ ਬੱਦਲ ਦੇਖੋ। ਉਰਾ ਓਏ, ਉਰਾ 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 ਉਰਾ, ਇੱਧਰ ਆ। ਤੈਨੂੰ ਅਕਲ ਨਹੀਂ ਹੈਗੀ, ਅਕਲ ਨਹੀਂ ਤੈਨੂੰ ਹੈ। ਦੇਖੋ ਜੀ, ਤੈਨੂੰ ਅਕਲ ਨਹੀਂ। ਦੇਖੋ ਵੀ ਦੇਖੋ, ਮੈਨੂੰ ਵੀ ਖਾਣ ਲੱਗ ਰਿਹਾ ਉਹ। ਇਹ ਵੀ ਬਹੁਤ ਸ਼ੈਤਾਨ ਹੋ ਗਿਆ, ਸ਼ੈਤਾਨ, ਇਹ ਬਹੁਤ ਸ਼ੈਤਾਨ ਬੱਚਾ ਹੋ ਗਿਆ। ਚੱਲ ਠੀਕ ਹੈ, ਖਾ ਖਾ ਰੋਟੀ, ਰੋਟੀ ਖਾ।
ਹਾਲੇ ਪਤਾ ਨਹੀਂ ਇਹਨੂੰ।
ਆ ਦੇਖ ਲੈ, ਦੇਖੋ ਵੀ ਬੋਤਲ ਨੂੰ ਚਿਪੜ ਗਿਆ। ਦੇਖੋ, ਦੇਖੋ ਇਸਕੇ ਲੱਛਣ ਦੇਖੋ, ਇਹ ਉਹ ਸਾਰਾ ਦਿਨ ਬਸ ਉਹ ਲੱਛਣ ਕਰਾ। ਔਰ ਉਧਰ ਦੇਖੀ,
ਆ ਦੇਖੀ, ਦੇਖੀ। ਡੈਡੀ, ਦੇਖੀ, ਜੇ ਮੈਂ ਮੈਨੂੰ ਫੜਨ ਲੱਗ ਗਿਆ ਨਾ, ਫੜਦਾ ਨਹੀਂ।
ਫੜੋ ਫੜੋ ਅਗਲੇ ਨੂੰ। ਦੇਖੋ ਵੀ, ਦੇਖ ਪੂਰੀ ਆਹ ਦੇ ਫੜ ਕੇ ਦਿਖਾਓ, ਫੜ ਲਿਆ। ਖੋਸ ਇਸ ਤੇ ਬੋਤਲ। ਮੱਟੂ ਵੀ ਆ ਗਿਆ ਵੀ ਮੱਟੂ।
ਪੂਰਾ ਝਾੜੂ ਖਰਾਬ ਕਰਤੀ ਇਸ ਨੂੰ ਤਾਂ ਨਾਲ ਕਰਨਾ ਹੋਵਾ।
ਕਰੋ ਕਰੋ ਸਾਫ ਚੰਗੀ ਤਰ੍ਹਾਂ।
ਉਹ ਕਾੜੂ
ਮੋਟੂ, ਕਿੱਥਾ ਕੀ ਬੋਤਲ?
ਲੈ ਜਾ ਜਾ।
ਦੇਖੋ ਵੀ ਅੱਜ
ਉਹ ਨਹੀਂ ਯਾਰ,
ਕਿੰਨਾ ਵਧੀਆ ਬਣਿਆ ਹੋਇਆ ਤੇ ਕਿਣ ਮਿਣ ਪੈ ਰਹੀ ਹੈ, ਹਵਾ ਚੱਲ ਰਹੀ ਆ।
ਫਰੀਦਰ ਤੇ ਉੱਥੇ ਦੇ।
ਇਹ ਵੀ ਪੇਡੇ ਤੋਂ ਆਪਾਂ ਨੇ ਪੱਟਦੀ ਤੇ ਪੱਟਣਾ ਹੈ ਉਹ ਮਸੰਮੀ ਦਾ ਪੇਡਾ ਤੇ ਜੜ ਕੱਢਦੀ। ਲੈ ਵੀ ਵੀਰੋ, ਤੇ ਮਸੰਮੀ ਦਾ ਪੇਡਾ ਆਪਾਂ ਨੇ ਥੋੜਾ ਜਿਹਾ ਰਹਿ ਗਿਆ ਤੇ ਜੜਾਂ ਜੁੜਾਂ ਸਾਰੀਆਂ ਵੱਢਤੀਆਂ। ਤੇ ਵੀਰੇ ਐਵੇਂ ਦਾ ਐਵੇਂ ਆਪਾਂ ਨੇ ਕੱਢਣਾ, ਕਿਉਂਕਿ ਇਹਨੂੰ ਆਪਾਂ ਨੇ ਖੇਤ ਚ ਲਾਉਣਾ। ਇੰਨਾ ਤਾਂ ਆਪਾਂ ਨੇ ਦੇਖੋ ਪੱਟਤਾ ਤੇ ਹੁਣ ਆਪਾਂ ਟਰੈਕਟਰ ਦਾ ਟੋਚਨ ਪਾਵਾਂਗੇ, ਐਵੇਂ ਤਾਂ ਨਿਕਲਣਾ ਨਹੀਂ। ਤੇ ਚਲੋ ਫਿਰ ਲੈਂਦੇ ਹਾਂ ਟਰੈਕਟਰ। ਲੈ ਵੀ ਨਿੰਬੂ ਪੱਟਾਂਗੇ ਆਪਾਂ ਨੂੰ ਟਰੈਕਟਰ ਨਾਲ ਪੱਟਣਾ ਪਵਾਗਾ ਤੇ ਇਸ ਤਰ੍ਹਾਂ ਤੁਹਾਨੂੰ ਪਤਾ ਪੱਟਣਾ ਨਹੀਂ, ਕਿਉਂਕਿ ਜੜ੍ਹਾਂ ਡੂੰਘੀਆਂ। ਇਹ ਵੀ ਪੱਟਦਾ ਦਰਖਤ ਤੇ ਲਾਣ ਜਾਵਾਂਗੇ ਇਹਨੂੰ ਟਰੈਕਟਰ ਨਾਲ ਪਟਿਆ।
ਖੇਤ ਮਾ ਲਾਣ ਚਾਹਾਂਗੇ ਬਈ ਇਹਨੂੰ। ਲੈ ਵੀਰੋ, ਰੇੜੀ ਮਾ ਲੱਦ ਲਈ ਆਪਾਂ ਨੇ ਮਸੰਮੀਆਂ ਪੇਡਾ ਤੇ ਚੱਲੇ ਆ ਬਈ ਲਾਣ ਖੇਤ ਮਾ। ਲੈ ਬਈ, ਦਸ ਸਾਢੇ ਦਸ ਕਾ ਟਾਈਮ ਹੋ ਗਿਆ ਵੀਰੋ ਤੇ ਮੌਸਮ ਹਜੇ ਤੱਕ ਖਰਾਬ ਆ ਤੇ ਕਣੀਆਂ ਅਜੇ ਤੱਕ ਪੈ ਰਹੀਆਂ ਵੀ, ਥੋੜ੍ਹੀ ਥੋੜ੍ਹੀ ਪੈ ਰਹੀਆਂ, ਇੰਨੀ ਜ਼ਿਆਦਾ ਨਹੀਂ, ਪਰ ਹਵਾ ਠੰਡੀ ਲਗਾਤਾਰ ਆ ਤੇ ਬੱਦਲ ਵੀ ਲਗਾਤਾਰ ਹੀ ਬਣ ਰਿਹਾ। ਲੈ ਵੀਰੋ, ਸੜਕ ਪਾ ਗਏ ਤੇ ਤੇ ਮੀਂਹ ਥੋੜ੍ਹਾ ਜਿਹਾ ਤੇਜ਼ ਆ ਗਿਆ, ਇਸ ਕਰਕੇ ਆਪਣਾ ਰੁਕਣਾ ਪਿਆ। ਤੇ ਦੇਖੋ ਮੌਸਮ, ਪੇਡਾ ਬਈ ਹਰਾ ਹਜੇ ਤੱਕ, ਪਰ ਦੇਖੋ ਚਲੋ ਵਧੀਆ ਜੇ ਹੋ ਜੇ, ਪਰ ਮੀਂਹ ਥੋੜ੍ਹਾ ਤੇਜ਼ ਆ ਗਿਆ, ਇਸ ਕਰਕੇ ਆਪਣਾ ਰੁਕਣਾ ਪਿਆ। ਲੈ ਵੀਰੋ, ਖੇਤਾਂ ਪਹੁੰਚ ਗਏ ਆਪਣੇ ਪੌਦ ਆਪਣੀ ਤੇ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਚੌਦਾਂ ਛੱਬੀ ਛੱਬੀ ਆਪਾਂ ਨੇ ਬੀਜੀ ਹੋਈ ਆ ਤੇ ਚਾਰ ਕਿਆਰੀਆਂ ਪਾ ਰੱਖੀਆਂ ਆਪਾਂ ਨੇ। ਦੇਖੋ, ਇਹ ਕੱਲ੍ਹ ਪਾਈ ਆ ਤੇ ਆਹ ਪਾਣੀ ਆ, ਇਹ ਪਰਲੀ ਪਾਣੀ ਪਾ, ਬਾਕੀ ਇੱਧਰਲੀ ਹੋਏ ਰਹੀ ਆ। ਤੇ ਬਈ ਬਹੁਤ ਔਖਾ ਆਏ ਆ। ਇੱਕ ਤਾਂ ਬਈ ਵਜਨ ਬਹੁਤ ਆ ਇਸ ਪੇਡੇ ਕੀ ਜੜ ਮਾ, ਬਹੁਤ ਵਜਨਦਾਰ ਪੇਡੇ ਕੀ ਜੜ ਆ ਤੇ ਇੱਕ ਹਵਾ ਦੇਖ ਲਓ, ਹਵਾ ਸਿੱਧੀ ਨਾ ਅੱਗੇ ਹੀ ਹੋ ਰਹੀ ਆ ਤੇ ਰੇਹੜੀ ਬਹੁਤ ਔਖੀ ਹੋ ਰਹੀ ਆ ਖਿੱਚਣੀ ਤੇ ਕਣੀਆਂ ਵੀ ਆ ਰਹੀਆਂ ਲਗਾਤਾਰ, ਦੇਖੋ ਸਾਡੇ ਸਾਹਮਣੇ। ਬਾਕੀ ਮੌਸਮ ਖਰਾਬ ਹੈ ਅੱਜ ਦਾ ਤੇ ਮਿਸਤਰੀ ਬਈ ਅੱਜ ਆਉਣਾ ਦਾ, ਉਹਨਾਂ ਨੇ ਤੋ ਆਪਣਾ ਢੋਆ ਢਵਾਈ ਕਰਨ ਆਉਣਾ ਤਾਂ, ਪਰ ਅੱਜ ਵੀਰੋ ਮੌਸਮ ਖਰਾਬ ਹੈ, ਇਸ ਕਰਕੇ ਮਿਸਤਰੀ ਕਹਿ ਰਿਹਾ ਵੀ ਅੱਜ ਮੌਸਮ ਖਰਾਬ ਹੈ। ਬਾਕੀ ਦੇਖੋ ਅਜੇ ਮੌਸਮ ਕਦ ਸਾਫ਼ ਹੋਵੇਗਾ, ਪਰ ਲੱਗਦਾ ਹੈ ਨਹੀਂ ਜਿਸ ਹਿਸਾਬ ਨਾਲ ਕਣਮਣ ਚੱਲ ਰਹੀ ਹੈ ਸਵੇਰ ਦੀ। ਤੇ ਬਾਕੀ ਪੇਡਾ ਆਪਾਂ ਉਰੇ ਲੈ ਕੇ ਆ ਗਏ, ਉਹ ਸਾਹਮਣੇ ਮੋਟਰ 'ਤੇ ਲਾਣਾ ਬਹੁਤ ਔਖਾ ਵੀ, ਅੱਗੇ ਹਵਾ ਬਹੁਤ ਔਖੀ ਜਾ ਰਹੀ ਹੈ ਰੇਹੜੀ, ਇੱਕ ਤਾਂ ਹਵਾ ਅੱਗੇ, ਇੱਕ ਵਜਨ ਬਹੁਤ ਆ ਵੀ ਪੇਡੇ ਵਾ। ਤੇ ਬਾਕੀ ਚਲੋ ਚੱਲਦੇ ਆ ਫਿਰ। ਲੈ ਵੀਰੋ, ਪਹੁੰਚ ਗਏ ਆਪਾਂ ਮੋਟਰ ਵਾ ਵੀ, ਬਹੁਤ ਔਖੇ ਹੋਏ ਆ ਤੇ ਕਿਉਂਕਿ ਹਵਾ ਦੇਖ ਲਓ ਲਗਾਤਾਰ ਇੰਨੀ ਤੇਜ਼ ਚੱਲ ਰਹੀ ਆ ਬਈ। ਹਵਾ ਅੱਗੇ ਕੀ ਦੇਖੋ, ਇੱਧਰ ਵੀ ਹਵਾ, ਇੱਧਰ ਦੇ ਆਪਾਂ ਪਹੀ ਆਏ ਆ ਤੇ ਇੱਕ ਵਜਨ ਬਹੁਤ ਆ ਬਈ ਪੇਡੇ ਮਾ ਤੇ ਭਲਾ ਇਕੱਲੇ ਨੇ ਉੱਥੇ ਲੱਦਿਆ ਤੇ ਪੱਟ ਤਾਂ ਵੈਸੇ ਸੌਖਾ ਹੀ ਗਿਆ ਸੀ ਟਰੈਕਟਰ ਨਾਲ, ਪਰ ਬਈ ਵਜਨ ਬਹੁਤ ਆ, ਇਸ ਲਈ ਜਮਾ ਤੇ ਰੇਹੜੀ ਵੀ ਬੜੀ ਕਰਕੇ ਵੀ ਤੇ ਥੋੜ੍ਹਾ ਥੋੜ੍ਹਾ ਪੇਡਾ ਵੀ ਸੁੱਕ ਗਿਆ। ਤੇ ਜਿਵੇਂ ਤੁਹਾਨੂੰ ਪਤਾ ਹੀ ਹੈ ਵੀਰੋ, ਜੜ੍ਹਾਂ ਜੁੜਾਂ ਦੇਖੋ ਥੋੜ੍ਹੀ ਥੋੜ੍ਹੀਆਂ ਵੱਢ ਗਈਆਂ ਸੀ, ਦੇਖੋ ਜ਼ਿਆਦਾ ਬੜੀ ਜੜ੍ਹਾਂ ਆਪਾਂ ਨੂੰ ਵੱਢਣੀ ਪਈਆਂ। ਤੇ ਦੇਖੋ ਥੋੜ੍ਹਾ ਥੋੜ੍ਹਾ ਸੁੱਕਣ ਲੱਗੇ ਸੀਗੇ ਪੱਤੇ, ਇਹ ਦੇਖੋ। ਪਰ ਚਲੋ ਆਪਾਂ ਕੋਸ਼ਿਸ਼ ਤਾਂ ਪੂਰੀ ਕਰਦੇ ਹਾਂ ਵੀਰੋ ਤੇ ਇਹਨੂੰ ਆਪਾਂ ਬਚਾਉਣ ਦੀ, ਕਿਉਂਕਿ ਪੱਟਣ ਦਾ ਦਿਲ ਤਾਂ ਨਹੀਂ ਕਰ ਰਿਹਾ ਸੀ, ਕਿਉਂਕਿ ਬਈ ਬਹੁਤ ਔਖਾ ਪਾੜਿਆ ਹੈ। ਪਿਛਲੇ ਸਾਲ ਵੀ ਤਾਂ ਮੌਸਮੀਆਂ ਲੱਗੀਆਂ ਸੀ ਤੇ ਇਸ ਸਾਲ ਹੋਰ ਵੀ ਜ਼ਿਆਦਾ ਲੱਗਦੀਆਂ, ਪਰ ਕੀ ਕਰੀਏ ਬਈ ਮਜਬੂਰੀ ਸੀ, ਇਸ ਕਰਕੇ ਪੱਟਣਾ ਪਿਆ। ਤਾਂ ਆਪਾਂ ਇਹਨੂੰ ਆਪਾਂ ਇਹਨੂੰ ਬਚਾਵਾਂਗੇ ਤੇ ਖੇਤ ਮਾ ਲਾਵਾਂਗੇ। ਦੇਖੋ ਹੋ ਜੇ ਵਧੀਆ ਗੱਲ ਆ। ਤੇ ਬਾਕੀ ਆਪਾਂ ਦੇਖਦੇ ਹਾਂ ਕਿੱਥੇ ਲਾਣਾ। ਇਹ ਨਿੰਬੂ ਲੱਗ ਰਿਹਾ ਬਈ, ਉਹ ਅੰਬ ਗਾ। ਤੇ ਇਸਕੀ ਦੇਖਦੇ ਹਾਂ ਆਪਾਂ ਕਿਤੇ ਜਗ੍ਹਾ ਕਿੱਧਰ ਲਾਣਾ ਇਹ, ਕਿਉਂਕਿ ਆਪਾਂ ਨੇ ਇੱਥੇ ਕੋਠਾ ਹੀ ਪਾਉਣਾ ਇੱਕ ਹੋਰ ਬੜਾ, ਤੇ ਉਸ ਹਿਸਾਬ ਨਾਲ ਲਾਵਾਂਗੇ ਕਿਉਂਕਿ ਪੇਡਾ ਬਹੁਤ ਬੜਾ ਤੇ ਹੋ ਜੇ। ਤੇ ਬਾਕੀ ਮੌਸਮ ਅੱਜ ਦਾ ਵੀ ਖਰਾਬ ਆ, ਮਿਸਤਰੀਆਂ ਨੇ ਅੱਜ ਆਉਣਾ ਦਾ, ਪਰ ਮੌਸਮ ਖਰਾਬ ਕਰਕੇ ਮੈਨੂੰ ਲੱਗਦਾ ਵੀ ਅੱਜ ਆਉਣਾ ਨਹੀਂ ਉਹਨਾਂ ਨੇ, ਕਿਉਂਕਿ ਮੌਸਮ ਬਾਈ ਦੇਖੋ ਸਵੇਰ ਦਾ ਖਰਾਬ ਆ, ਕਿਣ ਮਿਣ ਕਿਣ ਮਿਣ ਚੜੀ ਹੋਈ ਹੈ ਸਵੇਰ ਦੀ, ਪਰ ਇੰਨੀ ਨਹੀਂ ਹੋ ਰਹੀ। ਪਰ ਮੌਸਮ ਤੁਹਾਨੂੰ ਪਤਾ ਹੀ ਵੀਰੋ ਕਦ ਕਿੰਨਾ ਕੁ ਆ ਜਾਵੇ ਇਹ ਕੋਈ ਪਤਾ ਨਹੀਂ। ਤੇ ਬਾਕੀ ਦੇਖਦੇ ਹਾਂ, ਚਲੋ ਇਹਨੂੰ ਲਾਉਂਦੇ ਹਾਂ। ਲੈ ਵੀ ਬਣ ਗਿਆ ਆਪਣਾ ਵਿਚਾਰ, ਤੇ ਪੇਡਾ ਲੱਗੇਗਾ ਬਈ ਉਹ ਉਰਾ, ਤੇ ਇਸ ਜਗ੍ਹਾ 'ਤੇ ਲਾਵਾਂਗੇ। ਦੇਖੋ ਉਰਾ ਪੱਟ ਕੇ ਆਪਾਂ ਉਰਾ ਲਾ ਦਈਏ। ਤੇ ਬਾਕੀ ਬਈ ਮੀਂਹ ਵੀ ਥੋੜ੍ਹਾ ਜਿਹਾ ਤੇਜ਼ ਆਉਣ ਲੱਗਿਆ ਕਣੀਆਂ, ਚਲੋ ਫਿਰ ਜਲਦੀ ਜਲਦੀ ਆਪਾਂ ਪੱਟਦੇ ਹਾਂ, ਫਿਰ ਲਾਉਂਦੇ ਹਾਂ। ਲੈ ਬਈ ਵੀਰੋ ਟੋਆ ਪੱਟਤਾ ਆਪਾਂ ਨੇ ਇੱਕ ਡੇਢ ਫੁੱਟ ਦਾ, ਤੇ ਇਹ ਗੇਰਦੇ ਹਾਂ ਇਹਨੂੰ ਵਿੱਚ। ਤੇ ਬਾਈ ਬਹੁਤ ਔਖਾ, ਭਾਰੀ ਬਹੁਤ ਆ, ਚਲੋ ਕਰਦੇ ਹਾਂ ਕੋਸ਼ਿਸ਼। ਉਹ ਪੇਡਾ ਆਪਾਂ ਨੇ ਲਾਤਾ ਬਾਈ, ਬਹੁਤ ਸੋਹਣਾ ਲੱਗ ਰਿਹਾ ਦੇਖੋ ਲੱਗਿਆ ਹੋਇਆ, ਤੇ ਬਹੁਤ ਮੁਸ਼ਕਿਲ ਨਾਲ ਲਾਇਆ ਬਾਈ। ਪਹਿਲਾਂ ਤਾਂ ਡੇਢ ਦੋ ਫੁੱਟ ਟੋਆ ਪੱਟਿਆ, ਫਿਰ ਬਹੁਤ ਔਖਾ ਖੜਿਆ ਬਈ, ਤੇ ਵਧੀਆ ਲੱਗਿਆ। ਤੇ ਹੁਣ ਪਾਣੀ ਪਾਣਾ ਵੀ, ਲਾਈਟ ਆਏਗੀ ਫਿਰ ਆਪਾਂ ਇਹਨੂੰ ਪਾਣੀ ਨਾਲ ਭਰ ਦੇਂਗੇ ਤੇ ਦੁੱਧ ਵੀ ਭਰ ਦਾਂਗੇ। ਬਾਕੀ ਇਹ ਆ ਕਿ ਵੇਲਾ ਭਿੰਡੀਆਂ ਭੁੰਡੀਆਂ ਸਾਫ਼ ਕਰਤੀਆਂ ਭਰਾਂਗੇ। ਤੇ ਬਾਕੀ ਆਪਣਾ ਕੰਮ ਬਈ ਉਹ ਫਾਈਨਲ ਹੋ ਗਿਆ। ਤੇ ਮਿਸਤਰੀ ਅੱਜ ਆਏ ਨਹੀਂ ਅਜੇ ਤੱਕ, ਸ਼ਾਮ ਨੂੰ ਕਹਿ ਰਿਹਾ ਬਈ, ਕਿਉਂਕਿ ਮੌਸਮ ਅਜੇ ਤੱਕ ਖਰਾਬ ਆ ਦੇਖੋ। ਤੇ ਬਾਕੀ ਵੀਰੋ ਵੀਡੀਓ ਵਧੀਆ ਲੱਗੀ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਬਾਕੀ ਇਸ ਵੀਡੀਓ ਨੂੰ ਆਪਾਂ ਕਰਦੇ ਹਾਂ ਇੱਥੇ ਐਂਡ, ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਭ ਨੂੰ ਸਤਿ ਸ਼੍ਰੀ ਅਕਾਲ।